ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਤੁਹਾਡੇ ਨਾਲ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਉਹ ਵੀ ਕੋਈ ਏਡੇ ਜ਼ਿਆਦਾ ਵਧੀਆ ਨਹੀਂ ਹੈਗੇ। ਸੋ ਪਹਿਲਾਂ ਵੀ ਜਿਹੜੇ ਘਰ ਦੇ ਹਾਲਾਤ ਜਿਹੜੇ ਕੋਈ ਜ਼ਿਆਦਾ ਵਧੀਆ ਨਹੀਂ, ਪਰ ਜਿਹੜੀ ਹੜ੍ਹ ਦੀ ਜਿਹੜੀ ਮਾਰ ਪੈਣ ਦੇ ਨਾਲ ਘਰ ਦੇ ਹਾਲਾਤ ਜਿਹੜੇ ਹੋਰ ਵਿਗੜ ਗਏ ਨੇ। ਸੋ ਸਾਡੇ ਨਾਲ ਮਾਤਾ ਜੀ ਇੱਥੇ ਨੇ, ਉਹਨਾਂ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਕੀ ਮਾਤਾ ਜੀ ਨਾਮ ਆਪਣਾ?
ਨਾਮ ਇੰਦੋ।
ਕਿਹੜਾ ਮਾਤਾ ਜੀ ਪਿੰਡ ਹੈ?
ਮਾਨ। ਮਾਨ।
ਇਹ ਮਾ- ਮਾਤਾ ਜੀ ਬੱਚਾ ਕਿਹੜਾ ਕੌਣ ਹੈ?
ਇਹ ਬੱਚਾ ਮੇਰਾ ਪੋਤਰਾ। ਹਾਂਜੀ, ਹਾਂ, ਤੇ ਇਹ ਇੱਥੇ ਵੀ ਕੋ ਨਾ ਕੋਈ ਆਇਆ ਹੀ ਅਜੇ ਤੱਕ ਤੇ ਨਾ ਸਾਡੇ ਘਰ ਤੱਕ ਕੋਈ ਆਇਆ ਹੀ, ਤੇ ਸਾਨੂੰ ਇੱਥੇ ਵੀ ਸਾਡੇ ਕਮਰੇ ਪੈਣੇ।
ਮਾਤਾ ਪਰਿਵਾਰ ਚ ਕੌਣ ਹੈ?
ਪਰਿਵਾਰ ਪਰਿਵਾਰ ਚ ਤਾਂ ਮੈਂ ਪੋਤਰਾ ਹੀ ਆ, ਦੋਵੇਂ ਹੀ ਆ ਅਸੀਂ।
ਦਾਦੀ ਪੁੱਤ
ਹਾਂ, ਅਸੀਂ ਦੋਵੇਂ ਹੀ ਆ, ਹੋਰ ਨਹੀਂ ਕੋਈ ਵੀ ਸਾਡੇ ਨਾਲ। ਅਸੀਂ ਦੋਵੇਂ ਰਹਿੰਦੇ, ਜਿੱਥੋਂ ਮਰਜ਼ੀ ਪਤਾ ਕਰ ਲਓ, ਦੋਵੇਂ ਹੀ ਆ। ਹਾਂ।
ਮਾਤਾ ਮੁੰਡੇ ਨੂੰ ਕੀ ਗੱਲ ਹੋਈ?
ਮੁੰਡੇ ਨੂੰ ਅਟੈਕ ਹੋ ਗਿਆ ਸੀ। ਹਾਂਜੀ।
ਕਿੰਨਾ ਚਿਰ ਪਹਿਲਾਂ?
ਹੁਣ ਤਿੰਨ ਸਾਲ ਹੋ ਗਏ। ਹਾਂ, ਤਿੰਨ। ਤੇ ਆਹ ਮੁੰਡਾ ਛੋਟਾ ਜਿਹਾ ਸੀ ਜਦੋਂ ਹੋਇਆ, ਪਹਿਲਾ ਹੀ ਬੱਚਾ ਸੀ। ਹਾਂ।
ਇਹਦੀ ਮਾਤਾ ਮਾਂ ਇਹਦੀ ਕਿੱਥੇ ਮੁੰਡੇ ਦੀ?
ਮਾਂ ਇਹਦੀ ਚਲੀ ਗਈ, ਉਹ ਉਹਨੇ ਵਿਆਹ ਕਰਾ ਲਿਆ ਹੋਰ। ਹਾਂਜੀ, ਨਾ ਪਿਓ ਚਲਾ ਗਿਆ ਤੇ ਵੱਡੇ ਨੂੰ ਵੀ ਅਟੈਕ ਹੋ ਗਿਆ ਸੀ ਤੇ ਉਹ ਵੀ ਇਸ ਤਰ੍ਹਾਂ ਹੋ ਗਿਆ।
ਮਾਤਾ ਕਿ- ਕਿੰਨੇ ਚਿਰ ਦਾ ਬੱਚਾ ਸੀ ਜਦੋਂ ਮਤਲਬ ਇਹ
ਇਹ ਹੈਗਾ ਸੀ ਡੇਢ ਕੁ ਸਾਲ ਦਾ। ਹਾਂ, ਹੁਣ ਤਾਂ ਤਿੰਨਾਂ ਕੁ ਸਾਲਾਂ ਚੌਂ ਦਾ ਹੋ ਗਿਆ ਹੈ ਨਾ ਵੀ ਚੌਂ ਸਾਲਾਂ ਦਾ। ਹਾਂਜੀ, ਉਦੋਂ ਛੋਟਾ ਜਿਹਾ ਸੀ।
ਕੀ ਕੰਮ ਕਾਰ ਕੀ ਕਰਦੇ ਸੀ?
ਉਹ ਵੀ ਨਹੀਂ, ਦਿਹਾੜੀ ਦਾ ਭਾਈ ਕਰਦਾ ਸੀ, ਹੋਰ ਉਹਨੇ ਕਰਨਾ ਸੀ ਵੀ ਉਹ ਦਿਹਾੜੀ ਦੂੜੀ ਜਾਂਦਾ ਸੀ ਤੇ ਚੱਲ ਕੰਮ ਕਾਰ ਘਰ ਦਾ ਚੱਲਦਾ ਜਾਂਦਾ ਸੀ। ਤੇ ਹੁਣ ਜਿਉਂ ਇਸ ਤਰ੍ਹਾਂ ਹੋਇਆ ਉਦੋਂ ਦਾ ਇਸ ਤਰ੍ਹਾਂ ਹੀ ਟਠਵਾਈ ਪੈ ਗਈ ਸਾਡੇ ਘਰ।
ਮਤਲਬ ਜਦੋਂ ਡੈਥ ਹੋ ਗਈ ਇਹਦੇ ਫਾਦਰ ਸਾਹਿਬ ਦੀ, ਉਦੋਂ ਬਾਅਦ ਇਹਦੀ ਜਿਹੜੀ ਮਾਂ ਵਾ ਕਿੰਨੇ ਚਿਰ ਬਾਅਦ ਜਿਹੜੀ ਚਲੀ ਗਈ?
ਉਹ ਭੋਗ ਤੇ ਚਲੀ ਗਈ, ਭੋਗ ਦੁਬਾਰਾ ਚਲੀ ਗਈ।
ਮਤਲਬ ਮਤਲਬ ਜਿਹੜੇ ਰਸਮੀ ਰਿਵਾਜ ਭੋਗ ਹੀ ਜਿਹੜਾ ਸਪੋਰਟ ਕੀਤੀ।
ਹਾਂ। ਹਾਂ, ਉਹ ਹੀ ਕਰਕੇ ਚਲੀ ਗਈ ਤੇ ਮੁੜ ਕੇ ਨਹੀਂ ਉਹ ਆਈ।
ਵੀ ਉਹਦੇ ਜਿਹੜੇ ਮਾਂ ਪਿਓ ਨੇ ਜਾਂ ਉਹਨਾਂ ਕਦੀ ਬਾਅਦ ਅਪਰੋਚ ਕੀਤੀ ਨਹੀਂ ਹੈਗੀ?
ਨਾਨੀ ਨਾਨਾ ਸੀ ਉਹਦਾ, ਉਹਨਾਂ ਨੇ ਆਖਿਆ ਵੀ ਚਾਹੇ ਜਾ ਚ ਉਹ ਆਂਹਦੇ ਵੀ ਅੱਜ ਵੀ ਜਾਣਾ ਤੇ ਕੱਲ੍ਹ ਵੀ ਜਾਣਾ, ਤੁਸੀਂ ਜਾਣ ਦਿਓ ਇਹਨੂੰ। ਮੈਂ ਤਾਂ ਚੋਰੀ ਲੈ ਗਏ ਸੀ, ਮੈਂ ਤਾਂ ਇੱਥੇ ਨਹੀਂ ਹਾਂ, ਤੇ ਚੋਰੀ ਲੈ ਕੇ ਚਲੇ ਗਏ। ਮੁੰਡਾ ਮੇਰੇ ਕੋਲ ਸੀ, ਮੁੰਡਾ ਛੱਡ ਕੇ ਤੇ ਉਹ ਚਲੀ ਗਈ।
ਮਤਲਬ ਕਿਤੇ ਲੱਗਦਾ ਨਹੀਂ ਇੱਕ ਕੁਦਰਤ ਨੇ ਉਦਾਂ ਮਤਲਬ ਪੱਚ ਮਾਰਤਾ ਤੇ ਉੱਤੋਂ ਫੇਰ ਜਿਹੜਾ ਮਤਲਬ ਇਹ ਵੀ ਮਾਰਤਾ, ਐਡੀ ਤੱਦੀ ਮਾਰ ਮਾਰ।
ਹਾਂਜੀ, ਕੀ ਕਰਨਾ ਫਿਰ ਹੁਣ, ਇਹੋ ਕੁਛ ਹੀ ਆ।
ਕਦੀ- ਕਦੀ ਮਾਤਾ ਦੇ ਬੱਚੇ ਨੇ ਕਦੀ ਮਾਂ ਦਾ ਜਾਂ ਪਿਓ ਦਾ ਕਦੀ ਜ਼ਿਕਰ ਨਹੀਂ ਮਤਲਬ ਕੀਤਾ?
ਹਮ, ਪਿਓ ਉਹਦਾ ਕਰਦਾ, ਮਾਂ ਦਾ ਨੀ ਕਦੀ ਨਾਂ ਲਿਆ, ਮਾਂ ਦਾ ਉਹਨੂੰ ਪਤਾ ਹੀ ਨਹੀਂ ਹੈਗਾ, ਬਹੁਤਾ ਛੋਟਾ ਸੀ। ਹਾਂ, ਵਿਆਹ ਤੇ ਬਹਿੰਦਾ ਵੀ ਨਹੀਂ ਹੁੰਦਾ ਤੇ ਜਦੋਂ ਦੀ ਗਈ ਹਾਂ ਵੀ ਬਹਿੰਦਾ ਨਹੀਂ ਹੁੰਦਾ। ਪਿਓ ਦਾ ਥੋੜ੍ਹਾ ਜਿਹਾ ਧਿਆਨ ਸੀ ਇਹਦਾ, ਪਿਓ ਨੂੰ ਯਾਦ ਕਰਦਾ ਵਾ। ਕੱਲ੍ਹ ਵੀ ਆਖਣ ਡਿਆ ਸੀ, ਆਹ ਕਮਰਾ ਉਹਨਾਂ ਦਾ ਸੀ ਤੇ ਆਹ ਮੇਰਾ ਸੀ, ਤੇ ਆਖਣ ਡਿਆ ਸੀ ਮੇਰੇ ਡੈਡੀ ਦਾ ਕਮਰਾ ਵਾ, ਤੇ ਮਾਂ ਨੂੰ ਨੀ ਕਦੀ ਇਹਨੇ ਯਾਦ ਯੂਦ ਕੀਤਾ।
ਮਤਲਬ ਖੁਦ ਅਸੀਂ ਜਦੋਂ ਇਹੋ ਜਿਹੀਆਂ ਵੀਡੀਓ ਜਿੱਦਾਂ ਬਣਾਉਂਦੇ ਆ, ਸਾਡਾ ਆਪ ਦਾ ਮਨ ਨਹੀਂ ਇਦਾਂ ਦੀ ਗੱਲਬਾਤ ਕਰਨ ਨੂੰ ਕਰਦਾ, ਪਰ ਕਿਤੇ ਲੱਗਦਾ ਕੁਦਰਤ ਦੀ ਮਾਰ ਹੈ ਜਾਂ ਮਤਲਬ ਉਹ ਤੇ ਕੋਈ ਨੇ ਇਹ ਬੜੇ ਵੱਡੇ ਜਿਹੜੇ ਧੱਕੇ ਜਿਹੜੇ ਲੱਗ ਜਾਂਦੇ ਇਦਾਂ ਦੇ।
ਤੁਹਾਨੂੰ ਤਾਂ
ਤੇ ਮ- ਮਾਤਾ ਫਿਰ ਇਹ ਬੱਚੇ ਨੂੰ ਜਿਹੜੀ ਸਾਰੀ ਪਰਵਰਿਸ਼ ਜਿਹੜੀ ਤੁਸੀਂ ਆਪ ਹੀ ਕੀਤੀ?
ਆਪ ਹੀ ਕੀਤੀ ਮੈਂ, ਹਾਂ। ਜੋ ਵਿਚਾਰਾ ਹੋਇਆ ਉਦੋਂ ਦਾ ਹੀ ਮੇਰੇ ਕੋਲ ਹੀ ਆ। ਹਾਂਜੀ, ਹਾਂ, ਵੀ ਉਦੋਂ ਦਾ ਮੇਰੇ ਕੋਲ ਹੀ ਆ। ਜੋ
ਕੀ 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 ਮਾਤਾ ਲੱਗਦਾ ਨਹੀਂ ਮਤਲਬ ਇੱਥੇ ਦਹਾਂ ਨੌਵਾਂ ਦੀ ਕਿਰਤ ਕਰਦੀ, ਰਹਿਣ ਬਸੇਰਾ ਕਰਦੀ, ਕੋਈ ਪਿੰਡ ਵਾਲੇ ਐਨ ਆਰ I ਵੀਰ ਮਦਦ ਕਰਦੇ ਤੇ ਇੱਥੇ ਰਹਿਣ ਬਸੇਰਾ ਬਣ ਸਕਦਾ ਹੈ, ਪਰ ਜੇ ਕਿਤੇ ਸੋਚ ਹੁੰਦੀ ਮਾਤਾ।
ਹੂੰ ਸੋਚ ਹੁੰਦੀ ਤਾਂ ਫਿਰ ਇੱਥੇ ਰਹਿੰਦੀ ਤੇ ਸਭ ਕੁਛ ਹੀ ਬਣ ਜਾਂਦਾ ਸੀ, ਤੇ ਪਰ ਉਹ ਰਹੀ ਨਹੀਂ ਤਾਂ, ਹਾਂ ਵੀ ਰਹੀ ਨਹੀਂ ਉਹ। ਤੇ ਅਸੀਂ ਹੁਣ ਉਹਨੂੰ ਬਥੇਰਾ ਆਖਿਆ ਸੀ, ਮੈਂ ਕਿਹਾ ਆ ਜਾ, ਚੱਲ ਅਸੀਂ ਤੇਰੇ ਨਾਲ ਹੀ ਆ। ਉਹ ਨਹੀਂ ਮੰਨੀ ਤਾਂ ਉਹ ਆਂਦੀ ਮੇਰਾ ਸਰਦਾ ਹੀ ਨਹੀਂ। ਮੈਂ ਕਿਹਾ ਚਲੋ ਨਹੀਂ ਸਰਦਾ ਤੇ ਚਲੋ।
ਮਾਤਾ ਕਦੀ ਫਿਰ ਦੁਬਾਰਾ ਕਦੀ ਰਾਬਤਾ ਹੋਇਆ ਜਾਂ ਬੱਚੇ ਵੱਲੋਂ ਕਦੀ ਉਹਨਾਂ ਨੇ ਮੰਗ ਕੀਤੀ ਜਾਂ ਕਦੀ ਮੋਰ ਕੀਤਾ ਨਹੀਂ?
ਨਾ ਨਾ, ਉਹ ਨਹੀਂ ਕਦੀ ਆਈ, ਉਹ ਆਈ ਨਹੀਂ ਕਦੀ ਨਾ।
ਮਾਤਾ ਐਡੀ ਮਤਲਬ ਬੇਵਸ ਜਿਹੜੀ ਮਾਂ ਹੋ ਗਈ, ਕਦੀ ਬੱਚੇ ਦਾ ਜਿਹੜਾ ਮੂੰਹ ਨਹੀਂ
ਉਹਦਾ ਕੋਈ ਬੱਚਾ ਹੋਰ ਉਹਨੂੰ ਜੁੜ ਗਿਆ, ਉਹਨੇ ਕੀ ਲੈਣ ਆਉਣਾ। ਹਾਂ ਵੀ ਉਹਨਾਂ ਕੋਲ ਹੋਰ ਬੱਚਾ ਤੇ ਉਹ ਆਪਣੇ ਬੱਚੇ ਨੂੰ ਉਹਨੂੰ ਸਾਂਭੂਗੀ ਕਿ ਉਹਨੂੰ ਸਾਂਭੂਗੀ? ਇਹ ਹੁਣ ਸਾਡੇ ਕੋਲ ਹੀ ਆ। ਹਾਂ ਵੀ ਇਹ ਸਾਡੇ ਕੋਲ ਆ।
ਮਤਲਬ ਇਸ ਮਾਸੂਮ ਬਾਰੇ ਕਦੀ ਮਤਲਬ ਸੋਚਿਆ ਨਹੀਂ।
ਹਮ, ਉਹਨੇ ਨੀ ਕਦੀ ਆਖਿਆ।
ਮਤਲਬ ਹੁਣ ਮੈਂ ਕਮਰੇ ਵੀ ਦੇਖੇ ਨੇ ਤੇਰੇ, ਮਤਲਬ ਹੜ੍ਹ ਤੋਂ ਪਹਿਲਾਂ ਵੀ ਜਿਹੜੇ ਕੋਈ ਕੰਡੀਸ਼ਨ ਐਡੀ ਕੋਈ ਵਧੀਆ ਨਹੀਂ ਹੈਗੀ, ਤੇ ਇਹ ਪਾਣੀ ਦੀ ਮਾਰ ਪਿੰਡ ਦੇ ਵਿੱਚ ਵੱਜਣ ਦੇ ਨਾਲ ਸਗੋਂ ਜਿਹੜੀ ਸਥਿਤੀ ਜਿਹੜੀ ਹੋਰ ਖਰਾਬ ਹੋ ਗਈ ਹੈ। ਥੱਲੇ ਜਿਹੜੀ ਨੀਹਾਂ ਦੇ ਵਿੱਚ ਵੀ ਕਾਫੀ ਪਾਣੀ ਜਿਹੜਾ ਚੱਲ ਗਿਆ, ਚਲੋ ਬਾਰਿਸ਼ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਜਿਹੜੀ ਪੈਂਦੀ ਰਹੀ।
ਅਸੀਂ ਇੱਥੇ ਰਹਿੰਦੇ ਹੀ ਨਹੀਂ ਅਸੀਂ, ਉਹ ਬਾਹਰ ਬਹੁਤਾ ਜੋ ਪਾਣੀ ਚੋਂਦਾ ਤੇ ਪਾਣੀ ਅੰਦਰਾਂ ਜਾਣ ਵੜਿਆ ਤੇ ਬਾਹਰ ਹੀ ਉੱਥੇ ਕਿ- ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ ਤੇ ਖਲੋਂਦੇ ਹੀ ਨਹੀਂ ਅਸੀਂ ਤਾਂ, ਵੀ ਇਹ ਕਿਤੇ ਸਾਡੇ ਉੱਤੇ ਨਾ ਡਿੱਗ ਜਾਣ, ਡਿੱਗ ਪੈਣੇ ਆ।
ਕਦੀ ਮਾਤਾ ਕਦੀ ਐਨ ਆਰ I ਵੀਰ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਜਾਂ ਪਿੰਡ ਦੇ ਵਿੱਚ ਕਦੇ ਰਸੂਖ ਵਾਲੇ ਬੰਦੇ ਨੇ ਕਦੀ ਉਹਨਾਂ ਕਦੀ ਇੱਧਰ ਨੂੰ ਕਦੀ ਅਪਰੋਚ ਕੀਤੀ ਜਾਂ ਦੇਖੀ?
ਨਾ ਜੀ ਨਾ, ਕੋਈ ਵੀ ਨਹੀਂ ਕਦੀ ਆਇਆ।
ਮਾਤਾ ਤੂੰ ਕਾਹਦਾ ਕੰਮ ਕਰਦਾ?
ਮੈਂ ਕੋਈ ਵੀ ਨਹੀਂ, ਮੈਂ ਬਸ ਇਹਨੂੰ ਸਾਂਭਦੀ ਜੇ, ਕੰਮ ਮੈਂ ਕਰਨਾ ਹੁਣ।
ਕਿਵੇਂ ਮਾਤਾ ਜਿਹੜਾ ਸਾਰੇ ਆਮ ਕੋਈ ਪੰਜ ਚਾਰ ਜੀਅ ਘਰ ਦੇ ਹੋਣ ਤਾਂ ਫਿਰ ਜਾ ਕੇ ਤੇ ਘਰਾਂ ਦੇ ਵਿੱਚ ਮਤਲਬ ਰਸੋਈਆਂ ਚੱਲਦੀਆਂ ਨੇ, ਘਰਾਂ ਦੀ ਮਤਲਬ ਚੱਲਦੇ ਨੇ, ਸਰਕਲ ਚੱਲਦੇ ਨੇ, ਤੇ ਮਾਤਾ ਇਹਦਾ ਦੁੱਧ ਦਾ ਜਾਂ ਸਾਰਾ ਰਾਸ਼ਨ ਪਾਣੀ ਕਿਵੇਂ ਮਤਲਬ ਚੱਲਦਾ ਸੀ?
ਅਹ ਪੈਨਸ਼ਨ ਮਿਲਦੀ ਮੈਨੂੰ ਪੰਦਰਾਂ ਸੌ ਰੁਪਈਆ ਤੇ ਉਹਦੇ ਨਾਲ ਹੀ ਟਾਈਮ ਪਾਸ ਕਰੀ ਜਾਨੀ, ਇਹਦਾ ਦੁੱਧ ਦੱਧ ਵੀ ਉਹਦੇ ਨਾਲ ਹੀ।
ਮਾਤਾ ਪੰਦਰਾਂ ਸੌ ਰੁਪਈਏ ਨਾਲ ਗੁਜ਼ਾਰਾ ਕਰਨਾ ਬੜੀ ਇੱਕ ਅਹਿਮੀਅਤ ਰਖਾਉਣ ਵਾਲੀ ਗੱਲ ਆ। ਅੱਸੀ ਸੱਤਰ ਅੱਸੀ ਰੁਪਈਏ ਕੇ ਲੀਟਰ ਜਿਹੜਾ ਇਸ ਟਾਈਮ ਮਤਲਬ ਇਦਾਂ ਦੇ ਪ੍ਰਭਾਵਿਤ ਇਲਾਕੇ ਜਿਹੜੀ ਮਾਰਵਾਈ ਦੀ ਕੁਦਰਤੀ
ਤੇ ਕੀ ਕਰੀਏ ਫਿਰ, ਅੱਧਾ ਕਿੱਲੋ ਦੁੱਧ ਲੈ ਆਉਣੀ ਆ ਤੇ ਉਹਦੇ ਚੋਂ ਇਹਨੂੰ ਵਿੱਚ ਚਾਹ ਬਣਾ ਦਿੰਦੀ ਆ ਤੇ ਘੁੱਟ ਕੁ ਵਿੱਚ ਦੁੱਧ ਪਾ ਦਿੰਦੀ, ਹੋਰ ਫਿਰ ਹੁਣ ਕੀ ਕਰਾਂ? ਹੋਰ ਖੁਰਾਕ ਹੁਣ ਇਹਨੂੰ ਕਾਹਦੀ ਵਿਚਾਰੇ ਨੂੰ ਜੋੜਨੀ ਆ। ਇਸ ਤਰ੍ਹਾਂ ਹੀ ਆ ਕਿ ਰੋਟੀ ਪਾਣੀ ਖਾ ਲੈਂਦਾ ਮਾਸਾ ਕੁ ਨਾ।
ਕਿ ਮਾਤਾ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਕਦੀ ਉਹਨਾਂ ਮਤਲਬ ਮਹੀਨੇ ਦਾ ਕਦੀ ਕੋਈ ਰਾਸ਼ਨ ਕਦੀ ਅਪਰੋਚ ਕੀਤੀ ਨਹੀਂ ਕਦੀ?
ਨਾ ਨਾ, ਇੱਥੇ ਨਹੀਂ ਕੋਈ ਵੀ ਕਰਦਾ। ਇੱਥੇ ਕਦੀ ਕਿਸੇ ਨੇ ਪੁੱਛਿਆ ਨਹੀਂ ਤੇ ਕਰਨਾ ਇੱਥੇ ਕਿੱਥੇ। ਕਦੀ ਕੋਈ ਆਇਆ ਹੀ ਨਹੀਂ ਵੀ ਕੀ ਹਾਲ ਹੈ ਤੁਹਾਡਾ ਕੀ ਨਹੀਂ, ਤੇ ਕਰਨਾ ਇੱਥੇ ਸਾਡੇ ਨਾਲ ਕਿਨੇ।
ਮਾਤਾ ਕੋਈ ਲੈਟਰਿਨ ਬਾਥਰੂਮ ਵੀ ਮੇਰੇ ਖਿਆਲ ਨਾਲ ਨਹੀਂ ਘਰ ਬਣਿਆ।
ਹੈਗਾ ਜੇ ਉੱਧਰ ਮਾੜਾ ਜਿਹਾ।
ਮਾੜਾ ਮੋਟਾ।
ਹੂੰ।
ਪਾਣੀ ਦਾ ਮਾਤਾ ਜਿਹੜਾ ਸਰਕਲ ਕਿਵੇਂ ਚੱਲਦਾ, ਪਾਣੀ ਦਾ ਪ੍ਰਬੰਧ ਹੈ ਕੋਈ?
ਪਾਣੀ ਟੂਟੀ ਆ ਜਿਹੜੀ ਸਰਕਾਰੀ ਲੱਗੀ ਸੀ ਉਹ ਲਵਾਈ ਹੈ।
ਤੇ ਉਹ ਵੀ ਹੁਣ ਬੰਦ ਆ, ਜੋ ਮੀਂਹ ਮਾਂਹ ਪਏ ਉਹ ਵੀ ਬੰਦ ਹੋਣਾ। ਉਹ ਨਲਕੇ ਤੋਂ ਲਿਆ ਲਿਆ ਕੇ ਕੱਪੜੇ ਧੋਣ ਡਈ ਆ।
ਮਤਲਬ ਬੱਚਾ ਜਾਂਦਾ ਸਕੂਲੇ ਥੋੜ੍ਹਾ ਬਹੁਤਾ, ਜਿੱਦਾਂ ਆਂਗਣਵਾੜੀ ਸੈਂਟਰ ਬਣੇ ਨੇ, ਪੜ੍ਹਨ ਜਾਂਦਾ?
ਆਹੋ, ਇੱਥੇ ਜਾਂਦਾ ਪਿੰਡ ਹੀ। ਹਾਂ, ਪਿੰਡ ਜਾਂਦਾ ਵਾ ਆਂਗਣਵਾੜੀ ਚ। ਆਹੋ, ਉੱਥੇ ਜਾਂਦਾ ਸਕੂਲੇ।
ਮਤਲਬ ਕੀ ਜਿਹੜੇ ਐਨ ਆਰ I ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਗਰੀਬਮੰਦ ਲੋੜਵੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੀ ਨੇ, ਮਨ ਮਿਹਰ ਪੈਂਦੀ ਹੈ, ਤੇ ਮਤਲਬ ਕੀ ਉਹਨਾਂ ਤੋਂ ਆਸ ਜਿਹੜੀ ਮਤਲਬ ਕਰਦੇ ਮਦਦ ਮੰਗ ਰੱਖਦੇ?
ਉਹ ਨੀ ਕੁਛ ਵੀ ਦਿੰਦੀਆਂ।
ਮਤਲਬ ਕੋਈ ਸਾਰੇ ਮਾੜੇ ਨਹੀਂ ਮਾਤਾ ਹੁੰਦੇ, ਕੋਈ ਸਮਾਜ ਸੇਵੀ ਦ- ਦਾਨ ਦੇ ਵੀ ਦਰਾਦ ਲਈ ਵੀ ਬੰਦੇ ਇਨਸਾਨ ਹੈਗੇ ਨੇ। ਕੀ ਮਤਲਬ ਕੋਠੇ ਪਾਣੇ ਚਾਹੀਦੇ ਨੇ?
ਹੂੰ। ਕੋਠੇ ਪੈਣੇ ਚਾਹੀਦੇ ਸਾਡੇ, ਹਾਂਜੀ ਹਾਂ।
ਕੋਈ ਰਸਤਾ ਜਿਹੜੀ ਕੋਈ ਮਹੀਨੇ ਦਾ ਕੋਈ ਰਾਸ਼ਨ ਬੰਦੀ ਬ- ਬੰਨਣਾ ਚਾਹੀਦਾ,
ਬੰਦ ਬੰਦ ਨਾ ਕਹਿਣਾ।
ਕੋਈ ਕੋਈ ਰਾਸ਼ਨ ਮਿਲਣਾ ਚਾਹੀਦਾ ਮਾਤਾ।
ਹਾਂਜੀ ਹੂੰ। ਹਾਂ।
ਸੋ ਇਹ ਸਨ ਪਿੰਡ ਮਾਨ ਦੇ ਵਿੱਚ ਮਾਤਾ ਜੀ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਵਿੱਚ ਕੋਈ ਕਮਾਉਣ ਵਾਲਾ ਵੀ ਸਰਕਲ ਨਹੀਂ ਆ। ਸੋ ਵੱਡਾ ਬ- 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 ਹੈਗਾ ਸੀ ਬੱਚਾ ਸੀ, ਉਸ ਦੀ ਜਿਹੜੀ ਡੈਥ ਹੋ ਗਈ ਪਰਿਵਾਰਕ ਮੈਂਬਰ ਦੀ। ਸੋ ਮਾਤਾ ਜਿਹੜੀ ਉਹ ਤੋਂ ਡੈਥ ਹੋਣ ਤੋਂ ਮਗਰੋਂ ਜਿਹੜੀ ਆ ਉਸ ਦੀ ਵਾਈਫ ਜਿਹੜੀ ਉਸ ਬੱਚੇ ਮਾਸੂਮ ਨੂੰ ਜਿਹੜੀ ਛੱਡ ਕੇ ਜਿਹੜੀ ਆ ਚਲ ਗਈ ਕਿਤੇ। ਸੋ ਪਰਿਵਾਰ ਦੇ ਵਿੱਚ ਕੋਈ ਹੋਰ ਜਿਹੜਾ ਮਤਲਬ ਕਮਾਉਣ ਵਾਲਾ ਸਰਕਲ ਜਿਹੜਾ ਬਿਲਕੁਲ ਬੰਦ ਹੋ ਚੁੱਕਾ। ਸੋ ਸਮਾਜ ਸੇਵੀ ਸੰਸਥਾ ਜਾਂ ਐਨ ਆਰ I ਵੀਰ ਨੇ ਕੋ ਇਹਨਾਂ ਦੀ ਮਦਦ ਜਿਹੜੀ ਆ ਕਰਨ, ਜਾਂ ਕਮਰੇ ਵੀ ਜਿਹੜੇ ਇੱਥੇ ਰਹਿਣ ਬਸੇਰੇ ਦੇ ਲਾਇਕ ਬਿਲਕੁਲ ਨਹੀਂ ਆ। ਸੋ ਪਹਿਲਾਂ ਹੀ ਜਿਹੜੀ ਕਮਰੇ ਦੀ ਸਥਿਤੀ ਜਿਹੜੀ ਬਿਲਕੁਲ ਨਾਜ਼ੁਕ ਬਣੀ ਸੀ। ਸੋ ਇਸ ਹੜ੍ਹ ਦੀ ਮਾਰ ਜਿਹੜੀ ਹੈ, ਕੁਦਰਤੀ ਮਾਰ ਪੈਣ ਦੇ ਨਾਲ ਕਮਰਿਆਂ ਦੀ ਜਿਹੜੀ ਹਾਲਤ ਹੈ ਬਿਲਕੁਲ ਦੁਰਦਸ਼ਾ ਜਿਹੜੀ ਬਿਲਕੁਲ ਹੀ ਵਿਗੜ ਚੁੱਕੀ ਆ। ਸੋ ਐਨ ਆਰ I ਵੀਰ ਜਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਇਸ ਖਬਰ ਨੂੰ ਜਿਹੜੇ ਦੇਖ ਰਹੇ ਨੇ, ਸੋ ਇਹਨਾਂ ਤੱਕ ਜ਼ਰੂਰ ਜਿਹੜੀ ਇਹ ਅਪਰੋਚ ਕਰਨ। ਪਿੰਡ ਮਾਨ, ਜ਼ਿਲ੍ਹਾ ਗੁਰਦਾਸਪੁਰ, DeraBabaNank. ਸੋ ਇਸ ਮਾਸੂਮ ਨੂੰ ਵੀ ਜਿਹੜਾ ਇਹ ਦੁੱਧ ਹੈ ਜਾਂ ਆਪਣੇ ਰਸਤੇ ਜਿਹੜੀ ਉਹ ਵੀ ਇੱਕ ਬੜੀ ਚੁਣਵੀਂ ਜਿਹੜੀ ਮਿਲਦੀ ਹੈ, ਖਿੱਚ ਧੂ ਕੇ ਮਿਲਦੀ ਹੈ। ਸੋ ਲੋੜੀਂਦਾ ਜਿਹੜੇ ਸਮਾਨ ਇਸ ਮਾਸੂਮ ਨੂੰ ਵੀ ਜਿਹੜੇ ਨਹੀਂ ਮਿਲਦੇ। ਸੋ ਦੁੱਧ ਵੀ ਜਿਹੜਾ ਸਰਫੇ ਦਾ, ਸੋ ਰਾਸ਼ਨ ਪਾਣੀ ਵੀ ਜਿਹੜਾ ਸਰਫੇ ਦਾ ਜਿਹੜਾ ਘਰ ਦੇ ਵਿੱਚ ਲਿਆ ਕੇ ਜਿਹੜਾ ਇਸਤੇਮਾਲ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਸੋ ਐਨ ਆਰ I ਵੀਰ ਨੇ ਸੋ ਲੰਗਰ ਪਾਣੀ ਦੀ ਵੀ ਜੋ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਣੀ ਚਾਹੀਦੀ ਆ। ਸੋ ਇਹਨਾਂ ਨੂੰ ਜਿਹੜਾ ਖੁਦ ਜਿਹੜੀ ਮਾਲੀ ਜਿਹੜੀਆਂ ਇਹਨਾਂ ਦੀ ਲੋੜੀਂਦਾ ਸਹਾਇਤਾ ਨੇ ਉਹ ਇਹਨਾਂ ਐਨ ਆਰ I ਵੀਰਾਂ ਵੱਲੋਂ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਇਹਨਾਂ ਨੂੰ ਪਹੁੰਚ ਜਿਹੜੀ ਆ ਜ਼ਰੂਰ ਕੀਤੀ ਜਾਣੀ। ਪਰਿਵਾਰ ਲੋੜਵੰਦ ਹੈ। ਸੋ ਜ਼ੀਰੋ ਫੀਲਡ ਦੇ ਆ ਕੇ ਸੱਚਾਈ ਜ਼ਰੂਰ ਪਰਿਵਾਰ ਦੀ ਇੱਕ ਵਾਰੀ ਵੇਖਣ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।